ਇੱਕ ਨਾ ਬਹੁਤ ਸਮੇਂ ਪਹਿਲਾਂ ਦੀ ਗੱਲ ਹੈ, ਇੱਕ ਚਿੱਤਰਕਾਰ ਸੀਗਾ, ਬਹੁਤ ਸੋਹਣਾ ਚਿੱਤਰਕਾਰ। ਪਰ ਅਕਸਰ ਪਹਿਲਾਂ ਦੇ ਸਮੇਂ 'ਚ ਤਾਂ ਜ਼ਿਆਦਾ ਹੁੰਦਾ ਸੀਗਾ, ਕਲਾ ਦਾ ਨਾ ਬਹੁਤ ਵਧੀਆ ਮੁੱਲ ਨਹੀਂ ਪੈਂਦਾ ਸੀ। ਤੇ ਚਿੱਤਰਕਾਰ ਦੀ ਕਲਾ ਇੰਨੀ ਸੋਹਣੀ ਸੀਗੀ, ਉਸ ਸ਼ਹਿਰ ਦੇ ਸਭ ਤੋਂ ਅਮੀਰ ਪਰਿਵਾਰ ਤੱਕ ਉਹਦੀ ਕਲਾ ਦੀ ਜਿਹੜੀ ਹੈ ਖਿਆਤੀ ਪਹੁੰਚ ਗਈ। ਤੇ ਉਸ ਪਰਿਵਾਰ ਦੀ ਔਰਤ ਨੇ ਸੋਚਿਆ ਕਿਉਂ ਨਾ ਮੈਂ ਇਸ ਇਨਸਾਨ ਤੋਂ, ਆਪਣਾ ਕਲਾਕਾਰ ਤੋਂ ਚਿੱਤਰ ਬਣਵਾਵਾਂ। ਉਹਨੇ ਉਹਨੂੰ ਬੁਲਾ ਲਿਆ ਤੇ ਜਦੋਂ ਉਹ ਚਿੱਤਰ ਬਣਾਉਣ ਲੱਗਿਆ ਤਾਂ ਉਹਦੇ ਮਨ 'ਚ ਵੀ ਬਹੁਤ ਫੁਰਨੇ ਸੀਗੇ ਕਿ ਮੇਰੇ ਮੇਰੇ ਕੋਲ ਇੰਨਾ ਵਧੀਆ ਪਰਿਵਾਰ, ਇੰਨਾ ਵਧੀਆ ਧਨਾਢੇ ਘਰ ਮਿਲਿਆ ਮੈਨੂੰ ਕੰਮ ਕਰਨ ਲਈ, ਮੈਨੂੰ ਆਪਣਾ ਹੰਡਰਡ ਪਰਸੈਂਟ ਇਹਦੇ 'ਚ ਪਾ ਕੇ ਇਹਨਾਂ ਨੂੰ ਕੰਮ ਕਰਕੇ ਦੇਣਾ ਚਾਹੀਦਾ ਹੈ। ਤਾਂ ਬਹੁਤ ਹੀ ਸੋਹਣਾ ਚਿੱਤਰ ਬਣ ਕੇ ਤਿਆਰ ਹੋਇਆ। ਜਿਹੜੀ ਮਹਿਲਾ ਸੀਗੀ ਆਪਣੇ ਚਿੱਤਰ ਨੂੰ ਦੇਖ ਕੇ ਆਪ ਹੀ ਮੰਤਰਮੁਗਧ ਹੋ ਗਈ ਤੇ ਉਹਨੇ ਕਿਹਾ ਕਿ ਮੈਂ ਤੁਹਾਡੀ ਕਲਾ ਦਾ ਮੁੱਲ ਤਾਂ ਨਹੀਂ ਪਾ ਸਕਦੀ, ਬਟ ਤੁਸੀਂ ਦੱਸੋ ਮੈਂ ਇਹਦੇ ਬਦਲੇ ਤੁਹਾਨੂੰ ਕੀ ਦੇ ਸਕਦੀ ਹਾਂ। ਹੁਣ ਜਦੋਂ ਹੀ ਉਹਦੇ ਮੁੱਲ ਦੀ ਗੱਲ ਹੋਈ ਤਾਂ ਚਿੱਤਰਕਾਰ ਵਿਚਾਰਾ ਗਰੀਬ ਸੀਗਾ। ਜਿਹੜੀ ਗਰੀਬੀ ਆ ਇਕੱਲੀ ਜੇਬ ਤੱਕ ਨਹੀਂ ਰਹਿੰਦੀ, ਕਈ ਵਾਰੀ ਉਹ ਮਾਨਸਿਕ ਵੀ ਬਣ ਜਾਂਦੀ ਹੈ। ਹੁਣ ਗਰੀਬ ਮੰਗੇ ਤਾਂ ਕੀ ਮੰਗੇ। ਉਹਨੇ ਆਪਦੇ ਮਨ 'ਚ ਉਹ ਆਪਦੇ ਜਿਹੜੇ ਕਲਾ ਸੀਗਾ ਉਹਦਾ ਮੁੱਲ ਪਾਉਣਾ ਸ਼ੁਰੂ ਕਰਤਾ ਕਿ ਕਿਆ ਮੈਨੂੰ ਦਸ ਡਾਲਰ ਮੰਗਣਾ ਚਾਹੀਦਾ ਹੈ, ਕਿਆ ਮੈਨੂੰ ਸੌ ਮੰਗਣਾ ਚਾਹੀਦਾ ਹੈ, ਨਹੀਂ ਸ਼ਾਇਦ ਇਹ ਤਾਂ ਬਹੁਤ ਅਮੀਰ ਹੈ, ਮੈਨੂੰ ਹਜ਼ਾਰ ਵੀ ਦੇ ਦੇਵੇ। ਇਹ ਪਸੋ ਪੇਸ਼ ਉਹਦਾ ਦਿਮਾਗ ਘੁੰਮਦਾ ਰਿਹਾ ਘੁੰਮਦਾ ਰਿਹਾ। ਉਹਨੇ ਕਿਹਾ ਨਹੀਂ, ਜੇ ਮੈਂ ਹਜ਼ਾਰ ਮੰਗ ਲਏ ਕਹੇਗੀ ਬਹੁਤ ਜ਼ਿਆਦਾ ਲਾਲਚੀ ਇਨਸਾਨ ਹੈ, ਤਾਂ ਸ਼ਾਇਦ ਮੈਨੂੰ ਸੌ ਮੰਗ ਲੈਣੇ ਚਾਹੀਦੇ ਨੇ। ਇਹ ਉਹਦੇ ਮਨ 'ਚ ਇੱਕ ਫੁਰਨੇ ਚੱਲ ਰਹੇ ਸੀਗੇ ਚੱਲ ਰਹੇ ਸੀਗੇ। ਇੰਨੇ ਨੂੰ ਔਰਤ ਨੇ ਦੁਬਾਰਾ ਪੁੱਛਿਆ ਕਿ ਤੁਸੀਂ ਦੱਸੋ ਤੁਸੀਂ ਮੇਰੇ ਤੋਂ ਕੀ ਚਾਹੁੰਦੇ ਹੋ। ਉਹਨੇ ਕਿਹਾ ਜੀ ਦੇਖੋ, ਮੈਂ ਆਪਣੇ ਵੱਲੋਂ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਰੂਹ ਲਾ ਕੇ ਕੀਤਾ ਹੈ ਤੇ ਮੈਂ ਇਹਦੀ ਕੀਮਤ ਕਿਵੇਂ ਪਾ ਸਕਦਾ? ਕਲਾ ਦੀ ਕੀਮਤ ਤਾਂ ਕਦਰਦਾਨ ਹੀ ਪਾ ਸਕਦੇ ਨੇ, ਇਹ ਮੇਰੀ ਪੂਜਾ ਹੈ ਤੇ ਤੁਹਾਨੂੰ ਜੋ ਲੱਗਦਾ ਹੈ ਤੁਸੀਂ ਉਹ ਦੇ ਦਿਓ। ਇਹ ਗੱਲ ਸੁਣਦਿਆਂ ਹੀ ਉਹਦੇ ਦਿਮਾਗ 'ਚ ਫੇਰ ਫੁਰਨੇ ਸ਼ੁਰੂ ਹੋਏ ਕਿ ਸ਼ਾਇਦ ਇਹ ਮੈਂ ਡਿਸੀਜਨ ਸਹੀ ਲਿਆ ਜਾਂ ਗਲਤ ਲਿਆ, ਹੋ ਸਕਦਾ ਹੈ ਇਹਨਾਂ ਦੀ ਨਜ਼ਰ 'ਚ ਕਿੰਨੀ ਕੁ ਕੀਮਤ ਹੋਏਗੀ ਕਲਾ ਦੀ। ਇਹ ਕਰਦੇ ਕਰਦੇ ਸੋਚ ਹੀ ਰਿਹਾ ਸੀਗਾ ਤੇ ਮਹਿਲਾ ਨੇ ਕਿਹਾ ਕਿ ਹਾਂ ਤੁਹਾਡੀ ਗੱਲ ਸੱਚੀ ਹੈ, ਤੁਹਾਡੀ ਇੰਨੀ ਮਿਹਨਤ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਬਟ ਫਿਲਹਾਲ ਮੇਰੇ ਕੋਲ ਇਹ ਪਰਸ ਹੈ। ਉਹਦੇ ਵੱਲ ਨੂੰ ਪਰਸ ਸਰਕਾਂਦੇ ਕਿਹਾ ਇਹ ਤੁਸੀਂ ਰੱਖ ਲਓ ਤੇ ਇਹ ਬਹੁਤ ਕੀਮਤੀ ਹੈ, ਇਹਨੂੰ ਧਿਆਨ ਨਾਲ ਰੱਖਿਓ। ਪੇਂਟਰ ਦੇ ਸੁਪਨੇ ਟੁੱਟੇ ਤੇ ਆਪਣੇ ਆਪ ਨੂੰ ਲਾਹਨਤ ਪਾਉਣ ਲੱਗਿਆ ਬਈ ਪਰਸ ਦਾ ਮੈਂ ਕੀ ਕਰਾਂਗਾ, ਇਹ ਤਾਂ ਬਹੁਤ ਗਲਤ ਹੋਇਆ ਮੇਰੇ ਨਾਲ। ਉਹਨੇ ਮਹਿਲਾ ਨੂੰ ਇੱਕਦਮ ਖਿੱਚਦੇ ਹੋਏ ਕਿਹਾ ਜੀ ਤੁਸੀਂ ਇੱਦਾਂ ਕਰੋ, ਮੈਂ ਪਰਸ ਦਾ ਕੀ ਕਰੂੰਗਾ ਤੇ ਤੁਸੀਂ ਮੈਨੂੰ ਕੁਝ ਕੁ ਡਾਲਰ ਦੇ ਦੋਗੇ ਤਾਂ ਮੇਰਾ ਘਰ ਚੱਲ ਜਾਏਗਾ। ਉਹ ਕਹਿੰਦੀ ਤੁਸੀਂ ਯਕੀਨ ਜਾਣੋ, ਤੁਸੀਂ ਇਹ ਪਰਸ ਰੱਖੋ, ਇਹ ਬਹੁਤ ਕੀਮਤੀ ਹੈ। ਕਹਿੰਦਾ ਜੀ ਮੈਨੂੰ ਇਹਦੀ ਕੀਮਤ ਤੋਂ ਕੁਝ ਨਹੀਂ ਲੈਣਾ, ਤੁਸੀਂ ਮੈਨੂੰ ਕੁਛ ਇੱਕ ਡਾਲਰ ਦੇ ਦਿਓ। ਕਹਿੰਦੀ ਕਿੰਨੇ ਭਾਲਦੇ ਹੋ? ਉਹਨੇ ਕਿਹਾ ਜੀ ਤੁਸੀਂ ਮੈਨੂੰ ਸੌ ਡਾਲਰ ਦੇ ਦਿਓ, ਮੇਰਾ ਘਰ ਚੱਲਦਾ ਇਹਦੇ ਨਾਲ।
ਉਹਨੇ ਕਿਹਾ, ਪੱਕਾ ਤੁਹਾਡੀ ਤਸਦੀਕ ਹੈ ਇਸ ਗੱਲ ਦੇ ਉੱਤੇ? ਹਾਂਜੀ, ਮੈਂ ਪੱਕਾ, ਮੇਰੀ ਗੱਲ ਤੇ ਮੈਨੂੰ ਸੌ ਡਾਲਰ ਦੇ ਦਿਓ। ਉਹਨੇ ਪਰਸ ਲਿਆ, ਪਰਸ ਖੋਲ੍ਹਿਆ, ਉਹਦੇ 'ਚ ਲੱਖਾਂ ਹੀ ਡਾਲਰ ਪਏ ਸੀਗੇ, ਸੌ ਕੱਢ ਕੇ ਉਹਨੂੰ ਫੜਾ ਤੇ। ਇਹੀ ਰੋਜ਼ ਸਾਡੇ ਨਾਲ ਹੁੰਦਾ ਹੈ ਜਦੋਂ ਅਸੀਂ ਰੱਬ ਤੋਂ ਮੰਗਦੇ ਹਾਂ। ਉਹ ਪਰਮਾਤਮਾ ਇੰਨਾ ਅਪਰੰਪਾਰ ਹੈ, ਕੁੱਲ ਜਹਾਨ ਦਾ ਮਾਲਕ ਹੈ, ਤੇ ਅਸੀਂ ਉਹਦੇ ਤੋਂ ਬਹੁਤ ਥੋੜ੍ਹੀਆਂ ਚੀਜ਼ਾਂ, ਥੋੜ੍ਹੀਆਂ ਮੰਗਾਂ ਲੈ ਕੇ ਉਹਦੇ ਕੋਲ ਚੱਲ ਜਾਂਦੇ ਹਾਂ। ਉਹ ਸਾਨੂੰ ਬਹੁਤ ਸਾਰੀਆਂ ਦਾਤਾਂ ਦੇਣ ਨੂੰ ਤਿਆਰ ਹੁੰਦਾ ਹੈ ਤੇ ਅਸੀਂ ਸੌ ਕੁ ਡਾਲਰ ਲੈ ਕੇ ਮੁੜ ਆਉਂਦੇ ਹਾਂ। ਸੋ ਗੁਰਬਾਣੀ ਵੀ ਕਹਿੰਦੀ ਹੈ ਕਿ ਦਾਤਾਂ ਉਹ ਨਾ ਮੰਗੀਏ, ਫਿਰ ਮੰਗਣ ਜਾਈਏ। ਮੰਗਣ ਲੱਗਿਆ ਰੱਬ ਨੂੰ ਰੱਬ ਤੋਂ ਮੰਗਿਆ ਕਰੋ, ਦਾਤਾਂ ਨਾ ਮੰਗਿਆ ਕਰੋ।